ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਮੈਂ ਇਸ ਸਮੇਂ ਬੈਠਾ ਹਾਂ 133 ਸਾਲ ਪੁਰਾਣਾ ਇਤਿਹਾਸ ਉਸ ਇੰਸਟੀਟਿਊਸ਼ਨ ਵਿੱਚ, ਜਿਸ ਨੂੰ ਅਸੀਂ ਸਾਰੇ ਖਾਲਸਾ ਕਾਲਜ ਦੇ ਨਾਲ ਜਾਣਦੇ ਹਾਂ, ਖਾਲਸਾ ਕਾਲਜ ਅੰਮ੍ਰਿਤਸਰ। ਤੇ it was my pleasure, ਮੈਨੂੰ ਬੜਾ ਚੰਗਾ ਲੱਗਾ। ਅੱਜ ਮੈਂ ਤਕਰੀਬਨ 30 ਸਾਲ ਬਾਅਦ ਸਾਰਾ ਕਾਲਜ ਕਾਫੀ ਦੇਖਿਆ, ਵਿਜ਼ਿਟ ਕੀਤਾ। ਤੇ ਸਾਡੇ ਵੇਲੇ ਨਾਲੋਂ ਹੁਣ ਤੱਕ, ਪਿੱਛੇ ਮੈਂ ਆਉਂਦਾ ਰਹਿੰਦਾ ਵਾਂ ਹਰ ਸਾਲ, ਅਸੀਂ ਦੇਖਿਆ ਕਿ ਓਵਰਆਲ ਪੰਜਾਬ 'ਚ ਅਸੀਂ ਗੱਲ ਕਰਦੇ ਹਾਂ ਹੈਰੀਟੇਜ ਦੀ, ਹੈਰੀਟੇਜ ਸਾਡੀ ਖਤਮ ਹੋ ਰਹੀ ਹੈ। ਪਰ ਜੋ ਅਸੀਂ ਹੁਣ ਖਾਲਸਾ ਕਾਲਜ ਵਿਜ਼ਿਟ ਕਰਕੇ ਦੇਖਦੇ ਹਾਂ, ਕਿਸ ਤਰ੍ਹਾਂ ਹੈਰੀਟੇਜ, ਅਸੀਂ ਜਦੋਂ ਮੇਨ ਰੋਡ ਤੇ ਵੀ ਕਈ ਲੱਖਾਂ ਲੋਕ ਅੰਮ੍ਰਿਤਸਰ ਆਉਂਦੇ ਨੇ, ਭਾਵੇਂ ਉਹ ਵਾਹਗਾ ਬਾਰਡਰ ਜਾ ਰਹੇ ਹੋਣ, ਬਾਹਰੋਂ ਦੇਖਦੇ ਹਨ, ਜੋ ਹੈਰੀਟੇਜ ਇੱਥੇ ਰੱਖੀ ਗਈ ਹੈ, ਜੋ ਅੱਜ ਕਾਲਜ ਵਿੱਚ ਮੈਂ ਦੇਖਿਆ, ਉਹ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਕਿ ਉਹ ਕਲਾਸਰੂਮ ਇੰਪਰੂਵ ਹੋਏ ਨੇ, ਉਹ ਹੈਰੀਟੇਜ ਹੋਰ ਇਹਨਾਂ ਨੇ ਸੇਵ ਕੀਤੀ ਗਈ ਹੈ। ਸੋ ਉਸੇ ਹੈਰੀਟੇਜ ਨੂੰ ਤੋਰਦੇ ਹੋਏ ਹੁਣ ਗਾਂਹ ਖਾਲਸਾ ਵਰਸਿਟੀ, ਯੂਨੀਵਰਸਿਟੀ ਵੀ ਡਿਵੈਲਪ ਹੋ ਰਹੀ ਹੈ ਤੇ ਇੱਥੋਂ ਦੇ Honorary Secretary and he is the Pro Chancellor now for the Khalsa University. ਤੇ ਸਾਰੇ ਜਾਣਦੇ ਹੋ ਕਿ FlyAmritsar Initiative ਵੱਲੋਂ ਕੋਈ ਵੀ ਹੋਵੇ, ਅਸੀਂ ਜਦੋਂ ਵੀ ਮੈਂ ਅੰਮ੍ਰਿਤਸਰ ਵੀ ਆਵਾਂ, ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਮਿਲੀਏ, ਇਸ਼ੂ ਹਰ ਤੱਕ ਪਹੁੰਚਾਈਏ ਆਵਾਜ਼। ਤੇ ਮੈਨੂੰ ਖੁਸ਼ੀ ਹੈ ਕਿ ਆਨਰਰੀ ਸੈਕਟਰੀ ਖਾਲਸਾ ਕਾਲਜ, ਉਹਨਾਂ ਨੇ ਆਪਣੇ ਬਿਜ਼ੀ ਟਾਈਮ ਚੋਂ ਅੱਜ ਕੁਝ ਸਮਾਂ ਦਿੱਤਾ ਤੇ ਹੁਣ ਉਹ ਪ੍ਰੋ ਚਾਂਸਲਰ ਵੀ ਹਨ ਖਾਲਸਾ ਯੂਨੀਵਰਸਿਟੀ ਤੇ। ਤੇ ਉਹਨਾਂ ਨਾਲ ਗੱਲ ਕੀਤੀ ਕਨੈਕਟੀਵਿਟੀ ਦੀ, ਤੇ ਉਹਨਾਂ ਨੇ ਪੁਰਾਣੀਆਂ ਗੱਲਾਂ ਵੀ ਮੈਨੂੰ ਦੱਸੀਆਂ ਤੇ ਐਕਸਪ੍ਰੈਸਵੇ ਤੋਂ ਲੈ ਕੇ ਹੋਰ ਵੀ ਜਿਹੜੀਆਂ ਇਸ਼ੂਜ਼ ਨੇ, ਸਪੈਸ਼ਲੀ ਆਪਾਂ ਦੱਸਦੇ ਰਹਿੰਦੇ ਹਾਂ ਹਵਾਈ ਸਮਝੌਤੇ, ਤੇ ਮੈਂ ਉਹਨਾਂ ਨੂੰ ਵੀ ਗੱਲ ਕੀਤੀ ਕਿ ਅੰਮ੍ਰਿਤਸਰ ਨਹੀਂ ਐਡਡ ਹੈਗਾ ਹੋਰ। ਤੇ ਮੈਂ ਚਾਹਾਂਗਾ ਕਿ ਉਹ ਆਪਣੇ ਵੀ ਕੁਝ ਵਿਚਾਰ ਸਾਂਝੇ ਕਰਨ ਤਾਂ ਜੋ ਅਸੀਂ ਸਾਰੇ ਜਿਹੜੇ FlyAmritsar Initiative ਨਾਲ ਅੰਮ੍ਰਿਤਸਰ ਆਪਣਾ ਜੁੜੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਯੂਨੀਵਰਸਿਟੀ ਜਿਹੜੀ ਖਾਲਸਾ ਯੂਨੀਵਰਸਿਟੀ ਹੈ, ਗਾਂਹ ਕੀ ਵਿਜ਼ਨ ਹੈ। ਤੇ ਜੋ ਉਹ ਵੀ ਆਉਣ ਤੇ ਉਹ ਵੀ ਇਸ ਕਾਲਜ ਨੂੰ ਵਿਜ਼ਿਟ ਜ਼ਰੂਰ ਕਰਨ। ਉਹਦੇ ਬਾਰੇ ਮੈਂ ਗੱਲ ਕੀਤੀ ਸੀ, ਕਿਸੇ ਤਰ੍ਹਾਂ ਅਸੀਂ ਵਿਜ਼ਿਟ ਦਾ ਵੀ ਕੋਈ ਐਜ਼ ਅ ਟੂਰਿਜ਼ਮ ਜੇ ਉਹਨੂੰ ਡਿਵੈਲਪ ਕੀਤਾ ਜਾ ਸਕੇ। ਛੀਨਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਫਤਿਹ। ਥੋੜ੍ਹੇ ਜਿਹਾ ਆਪਣਾ ਤੁਸੀਂ ਦੱਸਿਓ ਕਿ ਗਾਂਹ, ਪਹਿਲੇ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਹੈਰੀਟੇਜ ਦੇਖ ਕੇ, ਜਿੱਦਾਂ ਸਾਡੀ ਹੈਗੀ ਆ, ਪਰ ਅੱਗੇ ਗਾਂਹ ਕੀ ਹੈ ਵਿਜ਼ਨ ਖਾਲਸਾ ਕਾਲਜ ਤੇ ਹੁਣ ਖਾਲਸਾ ਯੂਨੀਵਰਸਿਟੀ ਦਾ?
ਦੇਖੋ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਨੂੰ ਇਹ ਬਹੁਤ ਸਾਲਾਂ ਤੋਂ ਸੇਵਾ ਗੁਰੂ ਸਾਹਿਬ ਨੇ ਦਿੱਤੀ ਹੈ ਔਰ ਤੁਹਾਡੇ ਸਾਰੇ ਸੰਗਤਾਂ ਦੀ ਅਪਾਰ ਸਹਿਯੋਗ ਹੈ ਕਿ ਮੈਂ ਇਹ ਸੇਵਾ ਲਗਾਤਾਰ ਨਿਭਾ ਰਿਹਾ। ਪਰਮਾਤਮਾ ਬਖਸ਼ਿਸ਼ ਕਰੇ ਔਰ ਉਹਦੀ ਬਖਸ਼ਿਸ਼ ਤੋਂ ਬਗੈਰ ਕਿਤੇ ਕੁਛ ਨਹੀਂ ਹੋ ਸਕਦਾ। ਖਾਲਸਾ ਕਾਲਜ ਸੰਸਥਾ 1892 ਵਿੱਚ ਬਣੀ ਸੀ। ਉਦੋਂ ਹੀ ਲਾਹੌਰ DAV college ਦੀ ਸੰਸਥਾ ਸ਼ੁਰੂ ਹੋਈ ਸੀ। ਅੱਜ DAV college ਜਿਹੜਾ ਆ, ਉਹਦੇ 7000 ਇੰਸਟੀਚਿਊਟ, ਚਾਹੇ ਉਹ ਸਕੂਲ ਹੈ, ਚਾਹੇ ਕਾਲਜ ਹੈ, ਚਾਹੇ ਯੂਨੀਵਰਸਿਟੀ ਹੈ, ਚਾਹੇ ਮੈਡੀਕਲ ਕਾਲਜ ਹੈ, ਉਹ ਦੇਸ਼ ਦੇ ਵਿੱਚ ਹੈਗੇ ਆ। ਔਰ ਸਾਡਾ ਖਾਲਸਾ ਕਾਲਜ ਉੱਥੇ ਦਾ ਉੱਥੇ ਖੜ੍ਹਾ ਰਿਹਾ। ਹਾਂਜੀ। 700 ਏਕੜ ਜ਼ਮੀਨ ਸਾਡੇ ਵੱਡਿਆਂ ਨੇ ਖਰੀਦੀ ਸੀ ਖਰੀਦ ਕੇ ਦਿੱਤੀ, ਜਿਹਦੇ ਵਿੱਚੋਂ ਸਾਡੇ ਵੱਡਿਆਂ ਕੋਲੋਂ ਹੀ ਗਲਤੀ ਹੋਈ ਕਿ ਉਹਨਾਂ ਨੇ 330 ਏਕੜ ਜ਼ਮੀਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਦੇ ਦਿੱਤੀ, ਇਸ ਭੁਲੇਖੇ ਨਾਲ ਕਿ ਸਾਡੀ ਆਪਣੀ ਯੂਨੀਵਰਸਿਟੀ ਬਣ ਗਈ, ਜਦ ਕਿ ਉਹ ਸਾਡੀ ਆਪਣੀ ਯੂਨੀਵਰਸਿਟੀ ਨਹੀਂ ਸੀ, ਉਹ ਸਟੇਟ ਯੂਨੀਵਰਸਿਟੀ ਬਣੀ ਔਰ ਖਾਲਸਾ ਕਾਲਜ ਫਿਰ ਉੱਥੇ ਦਾ ਉੱਥੇ ਹੀ ਰਹਿ ਗਿਆ। 2004 ਤੋਂ ਬਾਅਦ ਜਦੋਂ ਤੋਂ ਹੀ ਸੇਵਾ ਸੰਭਾਲੀ ਹੈ, ਉਦੋਂ ਤਿੰਨ ਕਾਲਜ ਸੀਗੇ ਔਰ ਚਾਰ ਸਕੂਲ ਸਨ। ਅੱਜ ਇਹਦੇ 22 ਇੰਸਟੀਟਿਊਸ਼ਨ ਨੇ। ਔਰ ਅਸੀਂ ਸੋਚ ਕੇ, ਮੈਂ ਔਰ ਮੇਰੇ ਪ੍ਰਧਾਨ ਸਾਹਿਬ ਸਰ ਸਤਿਆਜੀਤ ਸਿੰਘ ਮਜੀਠੀਆ, ਅਸੀਂ ਇਹੀ ਸੋਚਿਆ ਸੀ ਕਿ ਬੱਚਿਆਂ ਨੂੰ ਉਹ ਕਾਲਜ, ਉਹ ਕੋਰਸ ਖੋਲ੍ਹ ਕੇ ਦਈਏ ਜਿਹੜੇ ਪ੍ਰੋਫੈਸ਼ਨਲ ਕੋਰਸ ਹੋਣ ਔਰ ਜੌਬ ਓਰੀਐਂਟਡ ਹੋਣ। ਅਸੀਂ ਜਿੰਨੇ ਵੀ ਨਵੇਂ ਕਾਲਜ ਖੋਲ੍ਹੇ ਆ, ਸਾਰੇ ਪ੍ਰੋਫੈਸ਼ਨਲ ਕਾਲਜ ਖੋਲ੍ਹੇ ਆ, ਕੋਈ ਡਿਗਰੀ ਕਾਲਜ ਨਹੀਂ ਖੋਲ੍ਹਿਆ। ਔਰ ਨਰਸਿੰਗ ਕਾਲਜ ਖੋਲ੍ਹਿਆ, ਇੰਜੀਨੀਅਰਿੰਗ ਕਾਲਜ ਖੋਲ੍ਹਿਆ, ਬੀਐਡ ਕਾਲਜ ਖੋਲ੍ਹਿਆ, ਹਿੰਦੁਸਤਾਨ ਦਾ ਨਾਮਵਰ ਵੈਟਰਨਰੀ ਕਾਲਜ ਸਾਡਾ ਇੱਕੋ ਇੱਕ ਪੰਜਾਬ ਦਾ ਅੱਜ, ਉਹਨੂੰ ਅਸੀਂ ਖੋਲ੍ਹਿਆ। ਔਰ ਐਗਰੀਕਲਚਰ ਤੇ ਸਾਡਾ ਅੱਗੇ ਹੀ ਬਹੁਤ ਪੁਰਾਣਾ ਸੀਗਾ। ਹਾਂਜੀ। ਫਾਰਮੇਸੀ ਕਾਲਜ ਖੋਲ੍ਹਿਆ, ਜਿਹੜਾ ਅੱਜ ਦੇਸ਼ ਦੇ 10 ਫਾਰਮੇਸੀ ਕਾਲਜਾਂ ਦੇ ਵਿੱਚੋਂ ਇੱਕ ਆ, ਪੰਜਾਬ ਦਾ ਇੱਕ ਨੰਬਰ ਤੇ ਕਾਲਜ ਆ। ਸੋ ਗੁਰੂ ਸਾਹਿਬ ਨੇ ਸੋਝੀ ਦਿੱਤੀ ਔਰ ਬੜੀ ਇਮਾਨਦਾਰੀ ਨਾਲ ਇੱਥੋਂ ਦੀ ਸੇਵਾ ਕੀਤੀ ਹੈ। ਸਾਨੂੰ ਖੁਸ਼ੀ ਹੈ ਕਿ ਸਾਡੀ ਜਿਹੜੀ ਯੂਨੀਵਰਸਿਟੀ ਕੈਪਟਨ ਸਰਕਾਰ ਨੇ, ਮੈਂ ਸਮਝਦਾ ਕਿ ਸਿੱਖ ਕੌਮ ਨਾਲ ਬਹੁਤ ਵੱਡਾ ਧਰੋਹ ਕੀਤਾ, ਉਹਨਾਂ ਨੇ ਤੋੜ ਦਿੱਤੀ ਸੀ। ਉਹ ਸੁਪਰੀਮ ਕੋਰਟ ਨੇ ਹਿੰਦੁਸਤਾਨ ਦੀ ਨੇ, ਡਬਲ ਬੈਂਚ ਨੇ ਸਾਨੂੰ ਉਹ ਯੂਨੀਵਰਸਿਟੀ ਰਿਵਾਈਵ ਕਰਤੀ ਔਰ ਸਾਡੀ ਫਿਰ ਦੁਬਾਰਾ ਖਾਲਸਾ ਯੂਨੀਵਰਸਿਟੀ ਬਣਨ ਜਾ ਰਹੀ ਹੈ। ਔਰ ਹੁਣ ਸਾਡੀ ਮੈਨੇਜਮੈਂਟ ਦਾ ਨਵਾਂ ਵਿਜ਼ਨ ਕਿ ਕੋਈ ਐਸਾ ਹਿੰਦੁਸਤਾਨ ਦਾ ਕਾਲਜ ਨਹੀਂ ਹੈ ਜਿਹੜਾ ਸਾਡੇ ਕੋਲ ਨਹੀਂ ਹੈ, ਐਕਸੈਪਟ ਮੈਡੀਕਲ ਕਾਲਜ। ਕਿਸੇ ਯੂਨੀਵਰਸਿਟੀ ਕੋਲ ਵੀ ਇੰਨੇ ਕਾਲਜ ਨਹੀਂ ਜਿੰਨੇ ਸਾਡੇ ਕੋਲ ਨੇ। ਔਰ ਮੈਡੀਕਲ ਕਾਲਜ ਸਾਡੇ ਕੋਲ ਨਹੀਂ ਸੀ ਹੈਗਾ। ਉਹਦੇ ਵਾਸਤੇ ਇੱਕ ਸ਼ਰਤ ਹੈ ਕਿ ਪਹਿਲੋਂ 2 ਸਾਲ ਹਸਪੀਟਲ ਜਿਹੜਾ ਹੈ ਉਹ ਬਣਿਆ ਹੋਣਾ ਚਾਹੀਦਾ। ਅਸੀਂ 945 ਬੈੱਡ ਦਾ ਹਸਪੀਟਲ ਬਣਾਉਣ ਜਾ ਰਹੇ ਹਾਂ ਔਰ 150 ਸੀਟ ਦਾ, MBBS seat ਦਾ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ। ਇਹ ਦੋਨੋਂ ਸਾਈਮਲਟੇਨੀਅਸਲੀ ਕੰਮ ਗੁਰੂ ਸਾਹਿਬ ਨੇ ਸਾਨੂੰ ਸੌਂਪੇ ਹੈ, ਜਿਹਦਾ ਪਰਮਾਤਮਾ ਦੀ ਓਟ ਆਸਰਾ ਲੈ ਕੇ ਅਸੀਂ ਦੋਨੋਂ ਹੀ ਇਸ ਸਾਲ ਸ਼ੁਰੂ ਕਰ ਦਿੱਤੇ ਹੈ। ਔਰ ਹਿੰਦੁਸਤਾਨ ਦੀ ਜਿਹੜੀ ਬੈਸਟ ਆਰਕੀਟੈਕਟ ਕੰਪਨੀ ਹੈ ਹੌਸਮੈਕ ਬੰਬੇ ਦੀ, ਉਹਦੇ ਅੱਠ ਬੋਰਡ ਆਫ ਡਾਇਰੈਕਟਰਸ ਨੇ, ਅੱਠ ਦੇ ਅੱਠ ਹੀ ਡਾਕਟਰ ਨੇ, ਅੱਠ ਦੇ ਅੱਠ ਹੀ ਆਰਕੀਟੈਕਟ ਨੇ। This is rare combination. ਹਾਂਜੀ। Nowhere else. ਉਹਨਾਂ ਨੂੰ ਅਸੀਂ ਇਹ ਕੰਮ ਸੌਂਪਿਆ ਔਰ ਉਹਨੂੰ ਨਕਸ਼ੇ ਬਣਾ ਰਹੇ ਆ। ਸੋ ਅਸੀਂ ਹਸਪੀਟਲ ਵੀ ਇਸੇ ਸਾਲ ਹੀ ਸ਼ੁਰੂ ਕਰਾਂਗੇ ਔਰ ਯੂਨੀਵਰਸਿਟੀ ਸਾਡੀ ਆਲਰੇਡੀ ਇਸ ਸਾਲ ਸ਼ੁਰੂ ਹੋ ਚੁੱਕੀ ਹੈ। ਸੋ ਮੈਂ ਸਾਰੀ ਸਿੱਖ ਕੌਮ ਨੂੰ, ਇਹ ਤੁਹਾਡਾ ਕਾਲਜ ਹੈ, ਤੁਹਾਡੀ ਯੂਨੀਵਰਸਿਟੀ ਹੈ, ਤੁਹਾਡਾ ਮੈਡੀਕਲ ਕਾਲਜ ਬਣੇਗਾ। ਸੋ ਮੈਂ ਚਾਹੁੰਦਾ ਕਿ ਸਿੱਖ ਕੌਮ ਨੂੰ ਇਹਦੇ ਤੇ ਨਾਜ਼ ਕਰਨਾ ਚਾਹੀਦਾ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ।
ਹਾਂਜੀ, ਅਸੀਂ ਹਮੇਸ਼ਾ ਹੀ ਸਾਰਿਆਂ ਨਾਲ ਸ਼ੇਅਰ ਕਰਦੇ ਜੋ ਸਾਡੇ ਨਾਲ ਜੁੜੇ ਹਨ ਕਿ ਕਨੈਕਟੀਵਿਟੀ, ਤੇ ਕਨੈਕਟੀਵਿਟੀ ਨਾਲ ਇਹ ਵੀ ਜ਼ਰੂਰੀ ਹੈ ਕਿ ਇਹ ਖਾਲਸਾ ਕਾਲਜ ਇੱਕ ਇੰਸਟੀਟਿਊਸ਼ਨ। ਤੇ ਛੀਨਾ ਸਾਹਿਬ ਨੇ ਹੁਣੇ ਗੱਲ ਬੜੀ ਵਧੀਆ ਕੀਤੀ ਹੈ ਕਿ ਯੂਨੀਵਰਸਿਟੀ ਜਦੋਂ ਸ਼ੁਰੂ ਹੋਏਗੀ, ਤੇ ਮੈਂ ਖੁਦ ਵੀ 2 ਦਿਨ ਪਹਿਲਾਂ ਆਇਆ ਸੀ ਤੇ ਇੱਥੇ ਕੈਲੀਫੋਰਨੀਆ ਤੋਂ ਕੁਝ ਬੱਚੇ ਆਏ ਸਨ। ਤੇ ਮੈਂ ਵੀ ਉੱਥੇ ਅਮਰੀਕਾ ਦੀ ਰਾਈਟ ਸਟੇਟ ਯੂਨੀਵਰਸਿਟੀ, ਦ ਓਹਾਇਓ ਸਟੇਟ ਯੂਨੀਵਰਸਿਟੀ, ਜਿਹੜੇ ਸਾਡੇ ਪਹਿਲੇ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਸੀ, ਖਾਲਸਾ ਕਾਲਜ ਦੇ ਪ੍ਰਿੰਸੀਪਲ ਬਿਸ਼ਨ ਸਿੰਘ ਤੇ ਸਮੁੰਦਰੀ ਜੀ, ਉਹ ਸਾਡੇ ਉੱਥੇ ਓਹਾਇਓ ਸਟੇਟ ਯੂਨੀਵਰਸਿਟੀ ਤੋਂ ਪੜ੍ਹੇ ਆ।
ਹਾਂਜੀ।
ਤੇ ਮੇਰਾ ਬੇਟਾ ਹੁਣ ਸ਼ੁਰੂ ਕਰਨ ਜਾ ਰਿਹਾ ਆਪਣੀ ਕਾਲਜ ਵੀ, ਤੇ ਉਮੀਦ ਕਰਦੇ ਹਾਂ ਕਿ ਉੱਥੋਂ ਦੀ ਜਿਹੜੀਆਂ ਮੈਮੋਰੰਡਮ ਆਫ ਅੰਡਰਸਟੈਂਡਿੰਗ ਯੂਨੀਵਰਸਿਟੀਜ਼ ਨਾਲ ਹੋਵੇਗਾ, ਇੱਥੇ ਖਾਲਸਾ ਯੂਨੀਵਰਸਿਟੀ ਵੀ ਉਹਨਾਂ ਨਾਲ ਕੋਲੈਬੋਰੇਸ਼ਨ ਕਰੇਗੀ ਤੇ ਨਾਲ ਨਾਂ ਵੀ ਲੱਗਾ ਖਾਲਸਾ ਯੂਨੀਵਰਸਿਟੀ। ਤੇ ਇੱਕ ਗੱਲ ਹੋਰ ਅਸੀਂ ਛੀਨਾ ਸਾਹਿਬ ਨਾਲ ਫਿਰ ਕੀਤੀ ਹੈ, ਉਹ ਗੱਲ ਕੀਤੀ ਹੈ ਏਅਰਪੋਰਟ ਦੀ ਕਨੈਕਟੀਵਿਟੀ ਦੇ ਤੇ ਐਕਸਪ੍ਰੈਸਵੇ ਹੋਰ ਪ੍ਰੋਜੈਕਟਸ ਦੀ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਨੂੰ ਬੜਾ ਚੰਗਾ ਲੱਗਾ ਕਿ he already knows a lot about it ਤੇ ਇਹਨਾਂ ਨੇ ਆਲਰੇਡੀ ਇਸ਼ੂਜ਼ ਉਠਾਏ ਨੇ ਤੇ ਉਹਦੇ ਵਿੱਚ ਅਸੀਂ ਬਾਇਲੇਟਰਲ ਦੀ ਵੀ ਗੱਲ ਕੀਤੀ ਹੈ ਤੇ ਜਿਹੜਾ ਵੀ ਹੋਰ ਚੀਜ਼ਾਂ ਜਿਹੜਾ ਵੀ ਇਹ ਕਰ ਸਕਣਗੇ। ਤੇ ਉਹਦੇ ਵਿੱਚ ਏਅਰਪੋਰਟ ਦੀ ਐਕਸਪੈਂਸ਼ਨ ਦਾ ਇੱਕ ਬੜਾ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਫੇਰ, ਜੇ ਉਹ ਜਲਦੀ ਹੋ ਸਕੇ, ਤੁਸੀਂ ਆਪਣੇ ਵੱਲੋਂ ਜਿੰਨਾ ਉਹ ਕਰ ਸਕੋ ਤੇ ਉਹਦਾ ਜ਼ਰੂਰ। ਤੇ ਨਾਲ ਜਿਹੜੇ ਕਾਫੀ ਵਿਦੇਸ਼ ਦੀਆਂ ਏਅਰਲਾਈਨਸ ਇੱਥੇ ਨਹੀਂ ਆ ਸਕਦੀਆਂ, ਉਹਦੇ ਬਾਰੇ ਵੀ ਇਸ਼ੂ ਜਿਹੜੀ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ।
ਸਰ ਸੁਮੀਤ ਸਿੰਘ ਜੀ, ਮੈਨੂੰ ਖੁਸ਼ੀ ਹੈ ਕਿ ਤੁਸੀਂ ਆਪਣੇ ਫਾਦਰ ਦੀ ਲੀਗੇਸੀ ਨੂੰ ਲੈ ਕੇ ਅੱਗੇ ਚੱਲੇ ਹੋ। ਸਰ ਚਰਨਜੀਤ ਸਿੰਘ ਜੀ ਗੁਮਟਾਲਾ ਤੁਹਾਡੇ ਨਾਲ ਬੈਠੇ ਆ। ਇਹਨਾਂ ਨੇ ਅੰਮ੍ਰਿਤਸਰ ਵਿਕਾਸ ਮੰਚ, ਅੰਮ੍ਰਿਤਸਰ ਵਿਕਾਸ ਮੰਚ ਦੇ ਨਾਂ ਦੇ ਉੱਤੇ ਇੱਕ NGO ਬੜੀ ਪੁਰਾਣੀ ਖੋਲ੍ਹੀ ਹੈ ਔਰ ਮੇਰੇ ਨਾਲ ਵੀ ਬੜਾ ਪੁਰਾਣਾ ਇਹਨਾਂ ਦਾ
ਨੇ ਮੇਰੇ ਨਾਲ ਕਮਰੇ 'ਚ ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਦਿਖਾਈਏ, ਮੇਰੇ ਨਾਲ ਡਾਕਟਰ ਦਵਿੰਦਰ ਸਿੰਘ ਛੀਨਾ ਵੀ ਨੇ। ਮੈਨੂੰ ਬੜੀ ਖੁਸ਼ੀ ਹੋਈ, ਬੜੇ ਸਾਲ ਬਾਅਦ, ਪਹਿਲਾਂ ਮੈਂ ਆਰਟੀਕਲ ਪੜ੍ਹਦਾ ਸੀ ਤੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਕਿ ਇਹਨਾਂ ਨੂੰ ਇੰਨੇ ਸਾਲ ਹੋ ਗਏ ਨੇ। ਤੇ ਰਟੌਲ ਜੀ, ਧਰਮਿੰਦਰ ਰਟੌਲ ਜੀ ਬੈਠੇ ਹਨ ਤੇ ਮੇਰੇ ਫਾਦਰ ਤੇ ਬੈਠੇ ਨੇ ਡਾਕਟਰ ਚਰਨਜੀਤ ਸਿੰਘ ਗੁਮਟਾਲਾ। ਤੇ thank you Chhina ਸਾਹਿਬ ਦਾ ਜਿਹੜਾ ਉਹਨਾਂ ਨੇ ਇੰਨਾ ਮਾਣ ਦਿੱਤਾ ਉਹਨਾਂ ਨੇ ਬਾਰ-ਬਾਰ।
ਮਿਹਰਬਾਨੀ।
ਤੇ ਪ੍ਰਿੰਸੀਪਲ ਸਰਦਾਰ ਕੇਵਲ ਸਿੰਘ ਰੰਧਾਵਾ ਜੀ ਤੇ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ ਜੀ ਬੈਠੇ ਨੇ ਤੇ ਨਾਲ
ਗੁਰਪ੍ਰੀਤ ਸਿੰਘ ਗਿੱਲ।
ਗੁਰਪ੍ਰੀਤ ਸਿੰਘ ਗਿੱਲ ਜੀ ਮੈਂਬਰ ਗਵਰਨਿੰਗ ਕੌਂਸਲ ਨੇ। ਤੇ ਬੜੀ ਖੁਸ਼ੀ ਹੋਈ, ਮੈਂ ਪਹਿਲੀ ਵਾਰ ਰੂਮ 'ਚ ਬੈਠ ਕੇ ਅੱਜ ਦੇਖ ਰਿਹਾ ਤੇ ਸਾਹਮਣੇ ਮੈਂ ਦੇਖਿਆ ਕੌਣ ਕੌਣ ਇੱਥੇ, ਪ੍ਰਿੰਸੀਪਲਸ ਦਾ ਵੀ ਸਾਰਾ ਦੇਖਿਆ ਤੇ ਕਾਫੀ ਨੌਲੇਜ ਮੈਨੂੰ ਖੁਸ਼ੀ ਹੈ ਕਿ ਛੀਨਾ ਸਾਹਿਬ ਨੂੰ ਆਲਰੇਡੀ ਸੀਗੀ। ਤੇ ਆਪਾਂ ਹੁਣ ਐਕਸਪ੍ਰੈਸਵੇ ਦੀ ਗੱਲ ਕਰਕੇ ਹਟੇ ਹਾਂ, ਜਿਹੜਾ ਕਿ ਚਾਹੁੰਦੇ ਹਾਂ ਏਅਰਪੋਰਟ ਨਾਲ ਜੁੜੇ। ਤੇ ਇਹਨਾਂ ਨੇ ਮੈਨੂੰ ਇੱਕ ਬੜੀ ਹੋਰ ਇੰਪੋਰਟੈਂਟ ਗੱਲ ਦੱਸੀ ਕਿ ਟ੍ਰੈਫਿਕ ਕਿੱਥੇ ਮਰਜ ਹੋਣੀ, ਉਹ ਮੈਂ ਖੁਦ ਆਪ ਜਾ ਕੇ ਹੁਣ ਜਾਣਕਾਰੀ ਲੈਣੀ ਹੈ, ਮੈਂ ਜ਼ਰੂਰ ਕਰਾਂਗਾ। ਸਾਨੂੰ ਪਤਾ ਹੈ ਕਿ ਗਵਰਨਮੈਂਟ, ਪੰਜਾਬ ਸਰਕਾਰ ਨੇ ਜ਼ਮੀਨ ਐਕਵਾਇਰ ਨਹੀਂ ਕੀਤੀ, ਤੇ ਉਹਦੇ ਬਾਰੇ ਵੀ ਸਾਡੀ ਗੱਲ ਹੋਈ ਹੈ। ਤੇ ਦੂਜੀ ਗੱਲ ਮੈਂ ਐਲੀਵੇਟਿਡ ਰੋਡ ਦੀ ਜਿਹੜੀ ਅਸੀਂ ਚਾਹੁੰਦੇ ਹਾਂ ਬਾਈਪਾਸ ਤੋਂ ਏਅਰਪੋਰਟ ਤੱਕ ਬਣੇ, ਸੈਂਟਰਲ ਗਵਰਨਮੈਂਟ ਅਪਰੂਵ ਕੀਤੀ ਸੀ, ਉਹ ਫਿਰ ਪ੍ਰੋਜੈਕਟ ਖਤਮ ਹੋਇਆ ਤੇ ਛੀਨਾ ਸਾਹਿਬ ਨਾਲ ਫਿਰ ਗੱਲ ਹੋਈ ਹੈ। ਤੇ ਪ੍ਰੋਫੈਸਰ ਛੀਨਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸ਼ਾਰਟ ਨੋਟਿਸ ਤੇ ਉਹਨਾਂ ਨੇ ਤੁਹਾਡੇ ਨਾਲ ਮੇਲ ਕਰਾਇਆ। ਤੇ ਜਿੰਨੇ ਵੀ ਸਾਰੇ ਜੁੜੇ ਨੇ ਸਾਡੇ ਨਾਲ, ਭਾਵੇਂ ਆਸਟ੍ਰੇਲੀਆ ਨੇ, ਕੈਨੇਡਾ ਨੇ, ਖਾਸ ਕਰਕੇ ਆਸਟ੍ਰੇਲੀਆ ਦੀ ਕਨੈਕਟੀਵਿਟੀ, ਛੀਨਾ ਸਾਹਿਬ, ਸਾਡੀ ਹੁਣ ਬਹੁਤ, ਹੁਣ 14 ਘੰਟੇ 'ਚ ਅਸੀਂ ਮੈਲਬਰਨ ਪਹੁੰਚ ਜਾਂਦੇ ਹਾਂ।
ਹਾਂ, ਪਹੁੰਚ ਜਾਂਦੇ।
ਤੇ ਉਹਨਾਂ ਦੇ ਹਵਾਈ ਸਮਝੌਤੇ ਹੈਗੇ ਨੇ ਇਹਨਾਂ ਕੋਲ, ਮਲੇਸ਼ੀਆ ਵਾਲੇ, ਸਿੰਗਾਪੁਰ, ਸਾਰੇ ਆ ਸਕਦੇ ਨੇ। ਸੋ ਕੋਸ਼ਿਸ਼ ਕਰਦੇ ਹਾਂ। ਅਸੀਂ ਇਹ ਵੀ ਗੱਲ ਕੀਤੀ ਹੈ ਕਿ ਬਾਰ-ਬਾਰ ਸਾਡੇ ਦੇਖਣ ਵਾਲੇ ਕਹਿੰਦੇ ਜੀ ਸੈਂਟਰ, ਸੈਂਟਰ, ਜਿੱਦਾਂ ਛੀਨਾ ਸਾਹਿਬ ਨੇ ਗੱਲ ਕੀਤੀ, yes, Delhi Airport, they want to promote it, but ਮੈਂ ਦੱਸ ਦਵਾਂ ਕਿ ਇਹ ਪੰਜਾਬ ਸਰਕਾਰ ਦਾ ਕੰਮ ਹੈ, ਇਹ ਬੀਜੇਪੀ ਸਰਕਾਰ ਜਾਂ ਹੋਰ ਮੈਂ ਕਿਸੇ, ਅਸੀਂ political, we are all non political. Chhina ਸਾਹਿਬ ਨੇ ਦੱਸਿਆ ਕਿ ਮੇਰੇ ਫਾਦਰ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਸਾਰਿਆਂ ਤੱਕ ਹੌਕਾ ਮਾਰਦੇ ਨੇ ਤੇ ਰੀਅਲੀ ਐਪਰੀਸ਼ੀਏਟ ਫਾਰ that. ਤੇ ਇਹਨਾਂ ਨੂੰ ਹੁਣੇ ਗੱਲ ਹੋਈ ਕਿ ਇੱਕੋ ਇੱਕ ਏਅਰਪੋਰਟ ਹੈ ਇੰਡੀਆ ਦਾ ਇੰਟਰਨੈਸ਼ਨਲ ਜਿੱਥੇ ਬੱਸ ਸਰਵਿਸ ਨਹੀਂ ਹੈਗੀ, ਤੇ I am sure he is going to raise the point as well.
ਜ਼ਰੂਰ ਕਰਾਂਗੇ।
ਗਵਰਨਮੈਂਟ ਨਾਲ, ਖਾਲਸਾ ਕਾਲਜ ਵੱਲੋਂ ਵੀ।
ਜ਼ਰੂਰ।
ਤੇ ਮੈਂ ਇੱਕ ਹੋਰ ਗੱਲ ਕੀਤੀ ਹੈ ਜੋ ਛੀਨਾ ਸਾਹਿਬ ਨੇ ਕਿਹਾ, ਮੇਬੀ ਵੀਕਐਂਡ ਤੇ ਪੋਸੀਬਲ ਹੋਵੇ ਕਿ ਕਿਸੇ ਤਰ੍ਹਾਂ ਯੂਨੀਵਰਸਿਟੀ ਜਿਹੜਾ ਸਰਕਟ ਬਣਦਾ ਟੂਰਿਜ਼ਮ ਦਾ, ਕਿਸੇ ਤਰ੍ਹਾਂ ਉਹ ਵੀ ਕਰ ਸਕੀਏ। Khalsa College people can visit. ਮੇਰੀ ਬੇਟੀ ਆਈ ਸੀ, ਬੜਾ ਚੰਗਾ ਲੱਗਾ ਉਹਨੂੰ।
ਠੀਕ ਹੈ।
ਜ਼ਰੂਰ ਹੋਏਗਾ। ਤੇ ਤੁਸੀਂ ਹੋਰ ਕੋਈ ਐਂਡ 'ਚ ਕੋਈ ਗੱਲ ਕਹਿਣੀ ਚਾਹੋ?
ਨਹੀਂ, ਸਾਡੇ ਅਜੇ ਬੜੇ ਪ੍ਰੋਜੈਕਟ ਨੇ ਨਵੇਂ ਜਿਹੜੇ ਅੰਡਰ ਪਾਈਪਲਾਈਨ ਦੇ ਵਿੱਚ ਨੇ, ਜਦੋਂ ਪੂਰੇ ਹੋ ਗਏ, ਕਿਉਂਕਿ ਤੁਸੀਂ ਕਿਹਾ ਕਿ ਮੈਂ NRI ਨੂੰ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਹੈ ਆਪਣੇ ਚੈਨਲ ਦੇ ਰਾਹੀਂ, ਤੇ ਮੈਂ ਉਹਨਾਂ ਨੂੰ ਕਹਿੰਦਾ ਕਿ ਕੁਝ ਸਾਲਾਂ ਬਾਅਦ ਅਸੀਂ ਜ਼ਰੂਰ ਕੋਈ ਐਸਾ NRI ਦਾ ਹੋਸਟਲ ਬਣਾਵਾਂਗੇ ਕਿ ਲੋਕ ਜਿਹੜੇ ਮੱਥਾ ਟੇਕਣ ਅੰਮ੍ਰਿਤਸਰ ਆਉਣ, ਉਹ ਸਾਡੇ ਕੋਲ ਹੋਸਟਲ ਜਾ ਕੇ ਠਹਿਰਨ। ਅਸੀਂ ਉਹਨਾਂ ਨੂੰ 5 ਸਟਾਰ ਦੀ ਫੈਸਿਲਿਟੀ ਦੇਵਾਂਗੇ, but it will take time. After completing our project, we will start the NRI hostel, ਜਿਹੜਾ ਲੋਕਾਂ ਨੂੰ ਇੱਥੇ ਰਹਿਣ ਦਾ ਮਜ਼ਾ ਆਊਗਾ ਔਰ ਖਾਲਸਾ ਕਾਲਜ ਦੇ ਐਨਵਾਇਰਮੈਂਟ ਨੂੰ ਵੇਖ ਕੇ ਵੀ ਉਹਨਾਂ ਨੂੰ ਆਨੰਦ ਮਹਿਸੂਸ ਹੋਏਗਾ।
ਜ਼ਰੂਰ ਜੀ, thank you ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਸਮਾਂ ਲਈ ਕੀਮਤੀ ਦੇਣਾ, ਤੇ ਉਮੀਦ ਕਰਦੇ ਹਾਂ ਕਿ ਜਦੋਂ ਨੈਕਸਟ ਟਾਈਮ ਅਸੀਂ ਮਿਲਾਂਗੇ। ਤੇ ਛੀਨਾ ਸਾਹਿਬ, ਜੇ ਤੁਸੀਂ ਕੋਈ ਮੈਸੇਜ ਦੇਣਾ ਹੋਵੇ।
Thank you very much on behalf of all of us and our patron, Sardar Rajinder Mohan Singh Chhina, and co-convener of the Amritsar Khalsa College Amritsar Global Alumni Association, Mr. D.S. Ratol, and myself, all Khalsa College alumni. We are indebted to the points put forth by Sardar Rajinder Mohan Singh Chhina vis-a-vis the development of the Amritsar Heritage City, at the same time for the development of the Amritsar International Airport, Shri Guru Ram Das International Airport, Raja Sansi Amritsar. And I do appreciate Mr. Sameep Singh Ji Gumtala, the leading Khalsa College alumni settled in USA, who had been toiling hard for last more than a decade to get started many, many airlines, they can land at Amritsar Airport, and Amritsar International Airport could become a global level airport.
And at the same time, I'm indebted to him for the words he had spoken in this meeting today, that he gonna take initiative to have the collaboration of the Khalsa University Amritsar, led by Sir Rajinder Mohan Singh Chhina, to have a memorandum of understanding with the Ohio University over there in United States and the colleges over there in America. So Sameep is an intellectual fellow from Khalsa College Amritsar. He could do the needful, and I do hope some sort of collaborations, MOUs could materialize in future for the development of Amritsar and for the better, prosperous state of betterment of Punjab and career of millions of students and particularly Khalsa College alumni. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਕਾਲਜ ਵਿੱਚ ਛੇਵੀਂ ਜਮਾਤ ਵਿੱਚ 1958 ਦਾਖਲ ਹੋਇਆ ਸਾਂ। ਆਹ ਜਿਹੜਾ ਸਾਈਡ ਹੈ, ਇੱਥੇ ਸਕੂਲ ਹੁੰਦਾ ਸੀ ਤੇ ਚੜ੍ਹਦੇ ਪਾਸੇ ਕਾਲਜ ਹੁੰਦਾ ਸੀ। ਉੱਪਰ ਵੀ ਕਾਲਜ ਦੀ ਉੱਪਰ ਜਿਹੜੀ ਬਿਲਡਿੰਗ ਸਾਰੀ ਕਾਲਜ ਕੋਲ ਹੁੰਦੀ ਸੀ ਤੇ ਸਕੂਲ ਥੱਲੇ ਹੁੰਦਾ ਸੀ। ਤੇ 10ਵੀਂ ਜਮਾਤ ਜਿਹੜੀ ਆ ਉਹ ਇੱਥੇ ਲੈਬੋਰਟਰੀ ਨੁੱਕਰ 'ਚ ਹੁੰਦੀ ਸੀ। ਬਾਅਦ 'ਚ ਫਿਰ ਜਦੋਂ ਇੱਥੇ ਹਾਇਰ ਸੈਕੰਡਰੀ ਸਕੂਲ ਸਿਸਟਮ ਆਇਆ ਹਾਇਰ ਸੈਕੰਡਰੀ ਦਾ, ਉਦੋਂ ਫਿਰ ਸਰਕਾਰ ਨੇ ਗ੍ਰਾਂਟ ਦਿੱਤੀ ਤੇ ਨਵੀਂ ਬਿਲਡਿੰਗ ਬਣੀ ਤੇ ਅਸੀਂ ਫਿਰ ਉੱਥੇ ਹਾਇਰ ਸੈਕੰਡਰੀ ਸਕੂਲ 'ਚ ਗਏ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਹੁਣ ਛੀਨਾ ਸਾਹਿਬ ਨੇ ਬੜੀ ਡਿਟੇਲ ਦੱਸਤਾ ਵਿਸਥਾਰ ਨਾਲ ਵੀ ਇਹ ਯੂਨੀਵਰਸਿਟੀ ਬਣ ਗਈ ਆ, ਬੜੀ ਐਕਸਪੈਂਸ਼ਨ ਹੋ ਰਹੀ ਆ। ਅਸੀਂ ਸਾਰੇ ਜਿੰਨੇ ਐਲਮਨਾਈ ਸਾਨੂੰ ਮਾਣ ਹੈ ਵੀ ਜਿਹੜੀ ਸਾਡੀ ਵਿਰਾਸਤ ਆ, ਇਹਨੂੰ ਬੜੇ ਚੰਗੇ ਹੱਥਾਂ ਕੋਲ ਆਈ ਆ ਤੇ ਇਹਦੀ ਬੜੀ ਐਕਸਪੈਂਸ਼ਨ ਹੋ ਰਹੀ ਆ। ਤੇ ਮੈਂ ਵੀ ਜਿਹੜੇ ਬਾਹਰ ਰਹਿੰਦੇ ਨੇ ਐਲਮਨਾਈ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਵੱਧ ਤੋਂ ਵੱਧ ਦਾਨ ਵੀ ਦੇਣ ਇੱਥੇ ਆ ਕੇ ਤੇ ਇੱਥੇ ਆ ਕੇ ਵਿਜ਼ਿਟ ਕਰਨ, ਜੋ ਕੰਟਰੀਬਿਊਟ ਕਰ ਸਕਦੇ ਉਹਨਾਂ ਨੂੰ ਕਰਨਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।